ਜਦ ਸਿੱਖਾਂ ਵਿੱਚ ਹੀ ਕਸੂਰ ਹੈ, ਅੰਧੇ ਏਕ ਨਾ ਲੱਗਈ, ਜੋ ਬਾਂਸ ਬਜਾਈਏ ਫੂਕ। ਬਾਂਸ ਵਿੱਚ ਫੂਕ ਮਾਰੋ, ਦੂਜੇ ਪਾਸਿਓਂ ਨਿਕਲ ਗਈ ਹਵਾ, ਫੂਕ ਕੇ ਹਵਾ। ਕੀਰਤਨ ਸੁਣੋ, ਕਥਾ ਸੁਣੋ, ਜਿੰਨੀ ਮਰਜ਼ੀ ਸੁਣੋ, ਸੁਣਨ ਨਾਲ ਕੁਛ ਨਹੀਂ ਹੋਣਾ, ਮੰਨਣ ਨਾਲ ਹੋਣਾ। ਜੋ ਸੁਣਿਆ, ਜੋ ਦੇਖਿਆ, ਉਹਨੂੰ ਮੰਨਣ ਨਾਲ ਤੁਹਾਡਾ ਜੀਵਨ ਪਲਟੀ ਖਾਣਾ ਹੈ। ਉਹ ਜਿਹੜਾ ਪੋਹ ਦਾ ਮਹੀਨਾ ਹੈ, ਹੁਣ ਮਹਾਰਾਜ ਨੇ ਠੰਡ ਆ, ਸਾਰੇ ਅਸੀਂ ਠੰਡ ਤੋਂ ਕੁਝ ਨਾ ਕੁਝ ਕਹਿੰਦੇ ਹਾਂ, ਬੜੀ ਠੰਡ ਹੈ, ਬੜੀ ਠੰਡ ਹੈ, ਬੜੀ ਠੰਡ ਹੈ। ਪਰ ਗੁਰੂ ਕੀ ਕਹਿ ਰਹੇ ਨੇ? ਪੋਹ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਮਿਲ ਗਿਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਗਲੇ ਨਾਲ ਲਾ ਲਿਆ, ਉਹਨਾਂ ਨੂੰ ਇਹ ਪੋਹ ਦਾ ਮਹੀਨਾ ਵੀ ਠੰਡ ਨਹੀਂ ਲੱਗਦੀ। ਉਹਨੂੰ ਪ੍ਰੈਕਟੀਕਲੀ ਕਰਕੇ ਦੱਸਿਆ ਗੁਰੂ ਨੇ ਕਿ ਕਿੱਦਾਂ ਪੋਹ ਦੇ ਮਹੀਨੇ 'ਚ 6-7 ਪੋਹ ਦੀ ਜਿਹੜੀ ਵੀ ਰਾਤ ਸੀਗੀ, ਕਿੱਦਾਂ ਉਹ ਅਨੰਦਪੁਰ ਸਾਹਿਬ ਦਾ ਉਸ ਠੰਡ 'ਚ ਕਿਲ੍ਹਾ ਛੱਡਿਆ, ਕਿੱਦਾਂ ਉੱਥੇ ਮੀਂਹ ਪੈਂਦਾ ਸੀ, ਕਿੱਦਾਂ ਉੱਥੇ ਸਰਸਾ ਨਦੀ ਦੇ ਕੰਢੇ ਤੇ ਉੱਥੇ ਦੀਵਾਨ ਵੀ ਲਾਇਆ, ਆਸਾ ਦੀ ਵਾਰ ਦਾ ਕੀਰਤਨ ਵੀ ਕੀਤਾ।
ਕਿਲ੍ਹਾ ਛੱਡਿਆ।
ਤਾਂ ਉਹਨਾਂ ਨੇ ਉਹ ਠੰਡ ਨੂੰ ਜੀ ਕੇ ਦੱਸਿਆ ਕਿੱਦਾਂ ਦੋ ਨਿੱਕੇ ਨਿੱਕੇ ਬੱਚੇ ਮਾਤ ਗੁਜਰੀ ਨਾਲ, ਦੋ ਬੱਚੇ ਉਹ ਠੰਡ ਵਿੱਚ ਹੀ, ਉਹਨਾਂ ਦੇ ਕੋਲ ਕੀ ਸੀ? ਕਿੱਦਾਂ ਮਾਤਾ ਉਹਨਾਂ ਨੂੰ ਨਾਲ ਰੱਖਦੀ। 140 ਫੁੱਟ ਉੱਚੇ ਬੁਰਜ ਤੇ ਜਿੱਥੇ ਹਵਾ ਚਾਰ ਚੁਫੇਰਿਓਂ ਆ ਰਹੀ ਹੈ, ਉੱਥੇ ਉਹਨਾਂ ਨੂੰ ਕੈਦ ਕਰ ਦਿੱਤਾ ਹੈ, ਹਨਾ। ਉਹਨਾਂ ਨੇ ਉਸ ਠੰਡ ਨੂੰ ਜੀ ਕੇ ਸਾਨੂੰ ਦੱਸਿਆ ਵੀ ਪੋਹ ਨੂੰ ਉਹਨਾਂ ਨੇ ਜੀ ਕੇ ਦੱਸਿਆ ਵੀ ਤੁਸੀਂ ਕਿਵੇਂ ਪੋਹ ਦੇ ਮਹੀਨੇ 'ਚ ਇੱਕ ਆਪਣੇ ਗੁਰੂ ਦੇ ਆਸਰਾ ਤੱਕ ਕੇ ਤੇ ਤੁਸੀਂ ਕਿਵੇਂ ਤੁਸੀਂ ਜਿੰਦਾ ਰਹਿ ਸਕਦੇ ਹੋ ਤੇ ਕਿਵੇਂ ਤੁਸੀਂ ਆਪਣੀ ਸਿੱਖੀ ਨਿਭਾ ਸਕਦੇ ਹੋ। ਉਹਨਾਂ ਕੋਲੋਂ ਇਹੀ ਸਿੱਖਣਾ ਹੈ, ਪੋਹ ਦਾ ਮਹੀਨਾ ਹੋਵੇ ਜਾਂ ਮਾਘ ਦਾ ਮਹੀਨਾ ਹੋਵੇ ਜਾਂ ਹਾੜ੍ਹ ਦਾ ਮਹੀਨਾ ਹੋਵੇ, ਗੱਲ ਕਿਸੇ ਮਹੀਨੇ ਦੀ ਨਹੀਂ, ਗੱਲ ਕਿਸੇ ਦਿਨ ਦੀ ਨਹੀਂ, ਗੱਲ ਹੈ ਵੀ ਉਹਨਾਂ ਦੇ ਜੀਵਨ ਤੋਂ ਅਸੀਂ ਸੇਧ ਲੈਣੀ ਹੈ ਵੀ ਉਹਨਾਂ ਨੇ ਕਿਵੇਂ ਸਿੱਖੀ ਨਿਭਾਈ ਆਖਰੀ ਸਵਾਸ ਤੱਕ। ਤਸੀਹੇ ਵੀ ਦਿੱਤੇ, ਲਾਲਚ ਵੀ ਦਿੱਤੇ, ਦੁਨੀਆ ਦੇ ਲਾਲਚ ਵੀ ਬਥੇਰੇ ਦਿੱਤੇ, ਤਸੀਹੇ ਵੀ ਬਥੇਰੇ ਦਿੱਤੇ, ਸਭ ਕੁਝ ਸਾਮ ਦੰਡ ਭੇਦ ਸਭ ਕੁਝ ਕੀਤਾ ਜੋ ਜੋ ਹੈਗਾ ਸਿਆਸਤ ਦੇ ਵਿੱਚ, ਪਰ ਉਹਨਾਂ ਨੇ ਉਹਨਾਂ ਸਾਰਿਆਂ ਨੂੰ ਲੱਤ ਮਾਰੀ, ਠੋਕਰ ਮਾਰਤੀ। ਉਹਨਾਂ ਨੇ ਇੱਕੋ ਨਿਸ਼ਾਨਾ ਸੀ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ। ਅਸੀਂ ਮੂੰਹ ਨਾਲ ਪੜ੍ਹੀ ਜਾਈਏ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤੇ ਜਾਵੇ, ਸਿੱਖੀ ਸਾਡੇ ਕੋਲ ਹੋਵੇ ਨਾ। ਤਾਂ ਇਸ ਮਹੀਨੇ ਤੋਂ, ਮਹੀਨੇ ਤੋਂ ਕੀ, ਉਹਨਾਂ ਦੇ ਜੀਵਨ ਤੋਂ ਸਾਨੂੰ ਇਹੀ ਸੇਧ ਮਿਲਦੀ ਹੈ। ਛੋਟੇ ਛੋਟੇ ਬੱਚੇ 7 ਸਾਲ ਤੇ 9 ਸਾਲ ਦੇ, ਅੱਜ ਕੋਈ ਮੇਰੇ ਵਰਗੇ 70 ਸਾਲ ਦੇ ਨੂੰ ਵੀ ਬਾਬਾ ਕਹਿ ਕੇ ਖੁਸ਼ ਨਹੀਂ ਹੈਗਾ, ਮਜ਼ਾਕ ਨਾਲ ਭਾਵੇਂ ਕਹਿ ਦੇਣ ਓਏ ਬਾਬਾ, ਪਰ ਉਹ 7 ਸਾਲ ਤੇ 9 ਸਾਲ ਦੇ ਬੱਚੇ ਬਾਬੇ ਬਣ ਗਏ ਕਰਨੀ ਕਰਕੇ। ਇਹੀ ਸਿੱਖਣਾ ਉਹਨਾਂ ਕੋਲੋਂ। ਸਾਡੀ ਕਰਨੀ ਇੰਨੀ ਵਧੀਆ ਹੋਵੇ ਤਾਂ ਸਾਡੀ ਕਰਨੀ ਕੀ ਹੈ? ਜੇ ਕਰਨੀ ਹੋਵੇ ਸ਼ਰਮਿੰਦਾ, ਇਹਾ ਕਮਾਣੀ ਰੀਤ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਇਹਾ ਦ੍ਰਿੜੀ ਵਿਪਰੀਤ। ਸਾਡੀ ਤੇ ਉਹ ਕਰਨੀ ਹੈ ਜਿਹਦੇ ਨਾਲ ਅਸੀਂ ਸ਼ਰਮਿੰਦੇ ਹੋਣਾ ਜਾ ਕੇ ਦਰਗਾਹ 'ਚ।
ਤਾਂ ਉਹਨਾਂ ਕੋਲੋਂ ਸਿੱਖਣਾ, ਕਰਨੀ ਕਿਵੇਂ ਕਰਨੀ, ਸਿੱਖੀ ਦੀ ਕਮਾਈ ਕਿਵੇਂ ਕਰਨੀ ਹੈ, ਸਿੱਖੀ ਨੂੰ ਨਿਭਾਉਣਾ ਕਿਵੇਂ ਮੈਂ ਆਖਰੀ ਸਵਾਸ ਤੱਕ। ਏਦਾਂ ਕਹਿਣ ਨਾਲ ਨਹੀਂ ਸਿੱਖ ਹੋ ਜਾਣਾ ਸੀ, ਮਨਾਉਣ ਨਾਲ ਨਹੀਂ ਸਿੱਖ ਹੋ ਜਾਣਾ। ਅੱਜ ਮੈਂ ਵੀ ਪਿੱਛੇ ਮੈਂ ਗਿਆ ਤੇ ਬੜੇ ਲੰਗਰ ਲੱਗੇ ਸੀ ਤੇ ਉਹ ਮੇਰੇ ਦੁੱਧ ਦਾ ਲੰਗਰ ਲੈ ਆਏ, ਕਹਿੰਦੇ ਮੋਤੀ ਮਹਿਰੇ ਜੀ ਨੇ ਦੁੱਧ ਪਿਆਇਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ।
ਛੋਟੇ
ਤੇ ਅਸੀਂ ਦੁੱਧ ਦਾ ਲੰਗਰ ਲਾਇਆ, ਦੁੱਧ ਪਿਆਉਂਦੇ ਸੀ। ਉਹ ਬੱਚੇ ਸਿਰ ਉਹਨਾਂ ਦੇ ਗੁੰਮ ਸੀ, ਹਨਾ, ਕੇਸ ਕਤਲ ਕੀਤੇ ਸੀ। ਹੁਣ ਦੇਖੋ ਨਾ, ਸਿੱਖੀ 'ਚ ਕੇਸਾਂ ਨੂੰ ਇਹ ਨਹੀਂ ਕਹਿੰਦੇ ਕੇਸ ਕਟਾਏ ਨੇ, ਕਹਿੰਦੇ ਸਿੱਖ ਨੇ ਕੇਸ ਕਤਲ ਕੀਤੇ, ਕਤਲ ਦੇ ਬਰਾਬਰ ਹੈ। ਤੇ ਉਹ ਮੇਰੇ ਕੋਲ ਆਏ ਦੁੱਧ ਲੈ ਕੇ, ਮੈਂ ਕਿਹਾ ਯਾਰ ਦੁੱਧ ਨਾ ਇਹ ਪਿਆਓ, ਤੁਸੀਂ ਐਵੇਂ ਕਰੋ, ਤੁਸੀਂ ਸਾਹਿਬਜ਼ਾਦਿਆਂ ਵਰਗੇ ਬਣ ਜਾਓ, ਸਾਹਿਬਜ਼ਾਦਿਆਂ ਵਰਗੇ ਬਣ ਜਾਓ। ਮੋਤੀ ਮਹਿਰੇ ਨੇ ਦੁੱਧ ਪਿਆਇਆ ਸੀ ਤੇ ਉਹਨੇ ਦੁੱਧ ਦੀ ਕੀਮਤ ਕੀ ਦਿੱਤੀ ਸੀ? ਉਹਨੇ ਕੀਮਤ ਕੀ ਦਿੱਤੀ? ਸਾਰਾ ਉਹਦਾ ਪਰਿਵਾਰ ਵੇਲਣੇ 'ਚ ਪੀੜ ਦਿੱਤਾ ਸੀ। ਗਲਾਸ ਦੁੱਧ ਦੀ ਕੀਮਤ ਚੁਕਾਈ ਸੀ ਉਹਨੇ, ਪਰ ਉਹਨੇ ਵੀ ਧਰਮ ਨਹੀਂ ਸੀ ਛੱਡਿਆ। ਉਹਨੇ ਵੀ ਨਹੀਂ ਸੀ ਕਿਹਾ ਵੀ ਮੈਨੂੰ ਮਾਫੀ ਦੇ ਦਿਓ, ਮੈਂ ਗਲਾਸ ਦੁੱਧ ਦਾ ਪਿਆ ਬੈਠਾ ਵਾਂ, ਮੈਨੂੰ ਮਾਫੀ ਦੇ ਦਿਓ, ਹੱਥ ਜੋੜ ਕੇ ਉਹਨੇ ਨਹੀਂ ਕਿਹਾ। ਉਹਨੇ ਕਿਹਾ ਪਿਆਇਆ, ਠੀਕ ਹੈ, ਪਿਆਇਆ, ਮੇਰਾ ਧਰਮ ਸੀ, ਮੈਂ ਪਿਆਉਣਾ ਸੀ। ਉਹਨੇ ਵੀ ਨਿਭਾਇਆ, ਨਿਭਾ ਕੇ ਦੱਸੀ ਸਿੱਖੀ। ਤੇ ਉਹਨਾਂ ਕੋਲੋਂ ਆਪਾਂ ਸਿੱਖਣਾ। ਉਹ ਮੈਨੂੰ ਕਹਿੰਦੇ ਅੱਗੋਂ ਪਤਾ ਕੀ ਕਹਿੰਦੇ? ਕਹਿੰਦੇ ਆ ਜਾਓ ਯਾਰ, ਬਾਬਾ ਤੇ ਪੁੱਠੀਆਂ ਹੀ ਗੱਲਾਂ ਕਰਦਾ। ਬਾਬਾ ਪੁੱਠੀਆਂ ਗੱਲਾਂ ਕਰਦਾ? ਦੁੱਧ ਪਿਆ ਕੇ ਸਿੱਖੀ ਮਿਲ ਜੂਗੀ? ਦੁੱਧ ਪਿਆ ਕੇ ਗੁਰੂ ਖੁਸ਼ ਹੋ ਜਾਏਗਾ? ਕਿਹਨੂੰ ਪਏ ਦੁੱਧ ਪਿਆਉਂਦੇ ਹੋ? ਕਿੱਥੇ ਨੇ ਹੁਣ ਸਾਹਿਬਜ਼ਾਦੇ? ਦੁੱਧ ਪਿਆਣਾ ਤੇ ਪਹਿਲਾਂ ਸਾਹਿਬਜ਼ਾਦਿਆਂ ਵਰਗੇ ਆਪ ਹੋ ਜਾਓ ਨਾ। ਦੁੱਧ ਜਿਹਨੂੰ ਪਿਆਣਾ ਉਹ ਵੀ ਅੱਗੇ ਸਾਹਿਬਜ਼ਾਦਿਆਂ ਵਰਗਾ ਹੋਵੇ ਨਾ, ਉਹਦੇ ਅੱਗੇ ਗਲਾਸ ਕਰੋ, ਤੁਹਾਨੂੰ ਯਾਦ ਆ ਜਾਊਗਾ। ਬੱਚੇ, ਤੁਸੀਂ ਆਪਣੇ ਬੱਚਿਆਂ ਨੂੰ, ਗੁਰੂ ਸਾਹਿਬ ਨੇ ਕਿਹਾ ਸੀ ਵੀ ਮੈਂ ਜਦੋਂ ਤੁਸੀਂ ਗੁਰਦੁਆਰੇ ਆਪਣੇ ਬੱਚੇ ਲੈ ਕੇ ਆਓਗੇ ਨਾ, ਤਿਆਰ ਬਰ ਤਿਆਰ ਕਰਕੇ, ਮੈਂ ਇਹਨਾਂ ਚੋਂ ਆਪਣਾ ਅਜੀਤ ਸਿੰਘ ਦੇਖਾਂਗਾ, ਜੁਝਾਰ ਸਿੰਘ ਦੇਖਾਂਗਾ, ਜੋਰਾਵਰ ਦੇਖਾਂਗਾ, ਫਤਿਹ ਸਿੰਘ ਦੇਖਾਂਗਾ। ਇਹ ਸਿੱਖਣਾ ਹੈ ਵੀ ਆਪਣੇ ਬੱਚਿਆਂ ਨੂੰ ਜ਼ੋਰਾਵਰ ਬਣਾਉਣਾ ਹੈ, ਆਪਣੇ ਬੱਚੇ ਨੂੰ ਫਤਿਹ ਸਿੰਘ ਵਰਗਾ ਬਣਾਉਣਾ ਹੈ, ਆਪਣਾ ਸਰੂਪ ਗੁਰੂ ਵਰਗਾ ਬਣਾਉਣਾ ਹੈ। ਉਹ ਪੜ੍ਹਨ ਨਾਲ ਨਹੀਂ ਹੋਣਾ। ਇੱਥੇ ਸਾਡੇ ਪਿੰਡ ਵੀ ਉਹ ਕਰਦੇ ਨੇ ਪ੍ਰਭਾਤ ਫੇਰੀ। ਤੇ ਉਹ ਇੱਥੇ ਸਾਡੇ ਗੇਟ ਅੱਗੇ ਆ ਗਏ ਤੇ ਕਹੀ ਜਾਣਾ, "ਖੰਡੇ ਦਾ ਅੰਮ੍ਰਿਤ ਪੀ ਲੈ ਜੇ ਮਿਲਣਾ ਬਾਜਾਂ ਵਾਲੇ ਨੂੰ।" ਮੈਂ ਬਾਹਰ ਨਿਕਲਿਆ, ਮੈਂ ਬੂਹਾ ਖੋਲ੍ਹਿਆ, ਮੈਂ ਕਿਹਾ, "ਜੀ ਆਇਆਂ ਨੂੰ, ਲਿਆਓ ਜਿਹੜੀ ਬਾਲਟੀ ਲਿਆਇਓ ਅੰਮ੍ਰਿਤ ਦੀ ਬਣਾ ਕੇ, ਪਹਿਲਾਂ ਆਪ ਪੀ ਲਓ, ਤੁਹਾਡੇ ਤੇ ਇੱਕ ਵੀ ਅੰਮ੍ਰਿਤਧਾਰੀ ਨਹੀਂ।" ਇਹ ਕਹਿਣ ਨਾਲ ਥੋੜ੍ਹੀ ਖੰਡੇ ਦਾ ਅੰਮ੍ਰਿਤ ਪੀ ਲਓ ਜੇ ਮਿਲਣਾ ਬਾਜਾਂ ਵਾਲੇ ਨੂੰ। ਕਿਹਨੂੰ ਕਹਿੰਦੇ ਪਏ ਹੋ? ਅਸੀਂ ਤੇ ਪਹਿਲਾਂ ਹੀ ਛਕਿਆ ਹੈ। ਸਾਡੇ ਬੂਹੇ ਅੱਗੇ ਆ ਕੇ ਤੁਸੀਂ ਚੀਕਾਂ ਮਾਰਦੇ ਪਏ ਹੋ, "ਖੰਡੇ ਦਾ ਅੰਮ੍ਰਿਤ ਪੀ ਲੈ", ਅਸੀਂ ਤੇ ਛਕਿਆ ਹੈ। ਇਹ ਤੁਸੀਂ ਪੀ ਲਓ ਨਾ ਜਿਹੜੇ ਲੈ ਕੇ ਆਏ ਹੋ।
ਤੇ ਇਸ ਮਹੀਨੇ ਤੋਂ, ਉਹਨਾਂ ਦੇ ਜੀਵਨ ਤੋਂ ਇਹੋ ਹੀ ਸਿੱਖਿਆ ਲੈਣੀ ਹੈ ਵੀ ਉਹਨਾਂ ਵਰਗੇ ਬਣਨਾ ਹੈ। ਤਿਸ ਹੀ ਜੈਸੀ ਥੀ ਰਹਾਂ, ਜਪ ਜਪ ਹਿਰਦੇ ਮੁਰਾਰ। ਰੱਬ ਵਰਗੇ ਹੀ ਬਣ ਜਾਵਾਂ ਹਿਰਦੇ ਵਿੱਚ ਜਪ ਜਪ ਕੇ ਗੁਰੂ, ਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪ ਜਪਦੇ ਰੱਬ ਵਰਗੇ ਹੀ ਬਣ ਜਾਈਏ। ਉਹਨਾਂ ਦੀ ਯਾਦ ਵਿੱਚ ਉਹਨਾਂ ਦਾ ਦਿਨ ਮਨਾਉਂਦੇ ਮਨਾਉਂਦੇ ਛੋਟੇ ਸਾਹਿਬਜ਼ਾਦਿਆਂ ਵਰਗੇ ਹੀ ਬਣ ਜਾਈਏ। ਬਸ ਸੀਸ ਚਲੇ ਜਾਏ, ਕੋਈ ਗੱਲ ਨਹੀਂ, ਸਿੱਖੀ ਨਾ ਜਾਏ। ਮਰ ਤੇ ਜਾਣਾ ਹੀ ਹੈ। ਮੈਂ ਹੁਣ 70 ਸਾਲ ਦਾ, 72 ਸਾਲ ਦਾ ਹੋ ਗਿਆ, ਹੁਣ ਨਹੀਂ ਮਰਨਾ ਮੈਂ। ਜੇ 60 ਸਾਲ ਪਹਿਲਾਂ ਮਰ ਗਿਆ ਹੁੰਦਾ ਤਾਂ ਫਿਰ ਸਗੋਂ ਚੰਗਾ ਸੀ, ਪਤਾ ਨਹੀਂ ਕਿੰਨੇ ਦੁੱਖਾਂ ਤੋਂ ਬਚ ਗਿਆ ਹੁੰਦਾ। ਘੱਟ ਤੋਂ ਘੱਟ ਗੁਰੂ ਦੇ ਦਰ ਤੇ ਤੇ ਪ੍ਰਵਾਨ ਹੋ ਜਾਂਦੇ। ਗੱਲ ਇਹ ਆ ਵੀ ਸਾਨੂੰ ਗੁਰੂ ਉੱਥੇ ਜਾਂਦਿਆਂ ਨੂੰ ਜੀ ਆਇਆਂ ਕਹੇ, ਛਿੱਤਰ ਲੈ ਕੇ ਨਾ ਬੈਠਾ ਹੋਵੇ। ਮਸੰਦ ਸਾੜੇ ਸੀ ਉਹਨੇ ਖੂਹ 'ਚ। ਉੱਥੇ ਅਜੇ ਵੀ ਖੂਹ ਹੈਗਾ ਅਨੰਦਪੁਰ ਸਾਹਿਬ।
ਹੈਗਾ ਮਸੰਦਾਂ ਦਾ।
ਹਾਂ, ਹੈਗਾ ਨਾ। ਤੇ ਸਾੜਨੇ ਉਹਨੇ ਹੁਣ ਵੀ ਨੇ। ਅੱਗੇ ਇੱਥੇ ਸਾੜੇ ਸੀ ਉਦੋਂ, ਤੇ ਹੁਣ ਮੇਰੇ ਵਰਗੇ ਮਸੰਦਾਂ ਨੂੰ ਉੱਥੇ ਸਾੜਨਾ ਉਹਨੇ। ਇਹ ਨਾ, ਇਹ ਉੱਥੇ ਗੁਰੂ ਸ਼ਾਬਾਸ਼ ਦੇ, ਆ ਮੇਰੇ ਪੁੱਤਰ ਮਾਈ ਖਾਟ ਆਇਓ ਘਰ ਪੂਤਾ, ਇਹ ਪੁੱਤਰ ਮੇਰਾ ਖੱਟ ਕੇ ਆਇਆ ਹੈ, ਹੈ ਨਾ? ਤੂੰ ਗੁਰੂ ਵਰਗੇ ਬਣਨਾ, ਗੁਰੂ ਦੇ ਬੱਚਿਆਂ ਵਰਗੇ ਬਣਨਾ। ਇਸ ਮਹੀਨੇ ਤੋਂ ਮੈਨੂੰ ਬਾਹਲੀਆਂ ਨਹੀਂ ਇਤਿਹਾਸ ਜਾਂ ਬਾਹਲਾ ਇਹਦਾ ਕੋਈ ਬਹੁਤਾ ਗਿਆਨ ਨਹੀਂ, ਪਰ ਮੈਨੂੰ ਇੰਨਾ ਪਤਾ ਹੈ ਵੀ ਜੇ ਉਹਨਾਂ ਵਰਗੇ ਬਣ ਜਾਂਗੇ, ਉਹਨਾਂ ਵਰਗੀ ਦ੍ਰਿੜਤਾ ਹੋਵੇ। ਵੇਖੋ ਨਾ ਬਾਣੀ 'ਚ ਕੀ ਲਿਖਿਆ ਹੈ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਉਹ ਤੇ 5 ਸਾਲ ਦੇ ਸੀ ਧਰੂ ਤੇ ਪ੍ਰਹਿਲਾਦ, ਉਹਨਾਂ ਦੀ ਉਮਰ ਤੇ ਸਿਰਫ 5 ਸਾਲ ਸੀ। ਪਾਂਚ ਬਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ। ਮਹਾਰਾਜ ਕਹਿੰਦੇ ਉਹਨਾਂ ਕੋਲੋਂ ਸਿੱਖ ਲਾ, 5 ਸਾਲ ਦੇ ਬੱਚਿਆਂ ਕੋਲੋਂ ਸਿੱਖ ਲਾ। ਉਹ ਮਹਾਰਾਜ ਕਹਿੰਦੇ ਫਤਿਹ ਸਿੰਘ ਕੋਲੋਂ ਸਿੱਖ ਲਾ, ਜੋਰਾਵਰ ਸਿੰਘ ਕੋਲੋਂ ਸਿੱਖ ਲਾ, ਸਿੱਖੀ ਕਿਵੇਂ ਨਿਭਾਣੀ ਏ। ਤੂੰ ਫਤਿਹਗੜ੍ਹ ਸਾਹਿਬ ਆ ਰਿਹਾ, ਘੱਟ ਤੋਂ ਘੱਟ ਦੇਖਣਾ ਮੈਂ ਫਤਿਹਗੜ੍ਹ ਸਾਹਿਬ ਚੱਲਿਆ ਵਾਂ। ਇਹਦਾ ਮਤਲਬ ਇਹ ਨਹੀਂ ਮੈਂ ਕਹਿ ਰਿਹਾ ਵੀ ਫਤਿਹਗੜ੍ਹ ਸਾਹਿਬ ਨਾ ਜਾਓ। ਅਰੇ ਜਾਓ, ਉਹਨਾਂ ਵਰਗੇ ਬਣਨ ਲਈ ਜਾਓ, ਉਹਨਾਂ ਦੇ ਤਰਲਾ ਕੱਢੋ, ਉਹਨਾਂ ਦੇ ਚਰਨਾਂ ਤੇ ਪੈ ਕੇ ਹਾੜੇ ਕੱਢੋ, ਸਾਨੂੰ ਵੀ ਕੋਈ ਕਿਣਕਾ ਦੇ ਦਿਓ ਆਪਣੇ ਵਰਗਾ, ਆਪਣੀ ਦ੍ਰਿੜਤਾ ਵਿੱਚੋਂ ਸਾਨੂੰ ਵੀ ਉਹ ਦ੍ਰਿੜਤਾ ਦੇ ਦਿਓ ਜਿਹੜੀ ਦ੍ਰਿੜਤਾ ਤੁਹਾਡੇ ਕੋਲ ਸੀ ਸਿੱਖੀ ਨਿਭਾਉਣ ਦੀ। ਜੋ ਪ੍ਰੇਮ ਤੁਹਾਡੇ ਕੋਲ ਸੀ, ਜੋ ਪਿਆਰ ਤੁਹਾਡੇ ਕੋਲ ਸੀ ਸਿੱਖੀ ਲਈ, ਉਹ ਸਾਡੇ ਅੰਦਰ ਵੀ ਪੈਦਾ ਹੋ ਜਾਵੇ। ਜੋ ਪਿਆਰ ਮਾਤਾ ਗੁਜਰੀ ਕੋਲ ਸੀ, ਅੱਜ ਦੀਆਂ ਮਾਵਾਂ ਕੋਲ ਵੀ ਉਹ ਪਿਆਰ ਪੈਦਾ ਹੋ ਜਾਵੇ, ਉਹ ਆਪਣੇ ਬੱਚਿਆਂ ਨੂੰ ਫਤਿਹ ਸਿੰਘ ਵਰਗਾ, ਜੋਰਾਵਰ ਸਿੰਘ ਵਰਗਾ ਬਣਾ ਕੇ ਤਿਆਰ ਕਰਨ। ਇੱਕ ਦਾਦੀ ਕਹੇ ਮੇਰਾ ਇਹ ਜੋਰਾਵਰ ਹੈ, ਇੱਕ ਦਾਦੀ ਕਹੇ ਮੇਰਾ ਇਹ ਫਤਿਹ ਸਿੰਘ ਹੈ। ਪਰ ਅੱਜ ਕੀ ਦੱਸੀਏ, ਕੀ ਕਰੀਏ? ਤਾਂ ਉੱਥੋਂ ਬੜਾ ਕੁਝ ਸਿੱਖਣ ਨੂੰ ਮਿਲਣਾ ਹੈ, ਬੜਾ ਕੁਝ। ਪੋਹ ਦਾ ਮਹੀਨਾ ਤੇ ਹੈ ਹੀ ਸਿੱਖੀ ਸਿਖਾਉਣ ਦਾ ਹੀ ਮਹੀਨਾ ਆ, ਹੋਰ ਕੀ ਆ। ਗੁਰੂ ਨੇ ਸਿਖਾਈ ਸਿੱਖੀ ਸੀ ਵੀ ਇਹ ਸਿੱਖੀ ਇੰਨੀ ਕੀਮਤੀ ਹੈ। ਦੇਖੇ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਤਾ ਹੈ, ਛੱਡਤਾ ਨਾ? ਸਿੱਖ ਵਾਰਤੇ, ਸਾਰਾ ਕੁਝ ਵਾਰਤਾ ਹੈ, ਪਰਿਵਾਰ ਵਾਰਤਾ ਹੈ, ਸਭ ਕੁਝ ਵਾਰਤਾ ਹੈ, ਮਾਛੀਵਾੜੇ ਤੇ ਜੰਗਲਾਂ 'ਚ।
ਸਭ ਕੁਝ।
ਮਾਛੀਵਾੜੇ ਦੇ ਜੰਗਲਾਂ 'ਚ ਆਪ ਪਏ ਨੇ ਕੰਡਿਆਂ ਦੀ ਸੇਜ ਤੇ। ਕੀ ਗਾਉਂਦੇ ਪਏ ਨੇ? ਮਿੱਤਰ ਪਿਆਰੇ ਨੂੰ ਹਾਲ ਤੁਧ ਬਿਨ ਰੋਗ ਰਜਾਈਆਂ ਦਾ।
ਹਾਲ ਮੁਰੀਦਾਂ ਦਾ ਕਹਿਣਾ।
ਉਹ ਤੇਰੇ ਤੋਂ ਬਿਨਾਂ ਆਹ ਰਜਾਈਆਂ ਲੈਣੀਆਂ ਰੋਗ ਨੇ। ਜੇ ਵਾਹਿਗੁਰੂ ਤੂੰ ਨਹੀਂ ਹੈਗਾ ਤੇ ਉੱਤੇ ਰਜਾਈਆਂ ਲੈਣੀਆਂ ਰੋਗ ਨੇ, ਇਹ ਦੁੱਖ ਆ। ਨਾਗ ਨਿਵਾਸਾਂ ਤੇ ਰਹਿਣਾ ਏਦਾਂ ਹੈ ਜਿਵੇਂ ਵੱਡੇ ਵੱਡੇ ਨਾਗਾਂ ਨੇ ਮੈਨੂੰ ਘੇਰਿਆ ਹੋਇਆ। ਸੋ ਇਹ ਇੰਨੇ ਸੁੱਖ ਕੀ ਸਿਖਾਇਆ ਵੀ ਸਿੱਖਾ, ਸਿੱਖੀ ਇੰਨੀ ਕੀਮਤੀ ਏ, ਇੰਨੀ ਕੀਮਤੀ ਏ, ਇਹਦੇ ਤੋਂ ਅਨੰਦਪੁਰ ਸਾਹਿਬ ਵਾਰਿਆ ਜਾ ਸਕਦਾ ਹੈ। ਸਿੱਖਾ, ਸਿੱਖੀ ਇੰਨੀ ਕੀਮਤੀ ਏ, ਇੱਥੋਂ ਪੁੱਤਰ ਵਾਰੇ ਜਾ ਸਕਦੇ ਨੇ, ਇੱਥੋਂ ਸਿੱਖ ਵਾਰੇ ਜਾ ਸਕਦੇ ਨੇ, ਇੱਥੋਂ ਮਾਲ ਧਨ ਅਸਬਾਬ, ਜੋ ਖੁਸ਼ੀਆਂ, ਜੋ ਆਨੰਦ, ਜੋ ਸਭ ਕੁਝ ਵਾਰਿਆ ਸਕਦਾ ਹੈ, ਪਰ ਸਿੱਖੀ ਇੰਨੀ ਕੀਮਤੀ ਏ, ਇਹ ਨਹੀਂ ਛੱਡੀ ਜਾ ਸਕਦੀ। ਇਹ ਸਿੱਖਣੀ ਦ੍ਰਿੜਤਾ। ਇਹ ਸਿੱਖੀ ਦੀ ਕੀਮਤ ਪਤਾ ਲੱਗਦੀ ਹੈ ਜਦੋਂ ਅਨੰਦਪੁਰ ਸਾਹਿਬ ਤੋਂ ਤੁਰਦੇ ਆ ਨਾ ਉਸ ਰਸਤੇ ਤੇ, ਤੇ ਤੁਰਦੇ ਤੁਰਦੇ, ਤੁਰਦੇ ਤੁਰਦੇ ਇੱਧਰ ਜਿਹੜੇ ਵੀ ਰਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਨੇ ਮਾਰਗ ਤੇ, ਜਾਂ ਜਿੱਧਰ ਛੋਟੇ ਸਾਹਿਬਜ਼ਾਦੇ ਗਏ ਨੇ, ਉਹ ਕੁੰਮੇ ਮਾਛੀ ਦੇ, ਫਿਰ ਮੋਰਿੰਡੇ ਤੇ ਫਿਰ ਗੰਗੂ ਦੇ ਘਰ ਤੇ ਫਿਰ ਆ ਗਏ ਇੱਥੇ ਠੰਡੇ ਬੁਰਜ 'ਚ ਤੇ ਫਿਰ ਉਹਦੀ ਵਜੀਦੇ ਦੀ ਕਚਹਿਰੀ 'ਚ। ਉਹ ਸਾਰੀ ਚੀਜ਼ ਇਹੋ ਹੀ ਸਿਖਾਉਂਦੀ ਹੈ ਵੀ ਸਿੱਖੀ ਤੇ ਦ੍ਰਿੜਤਾ ਤੇ ਪਹਿਰਾ ਕਿਵੇਂ ਦੇਣਾ ਸਿੱਖੀ 'ਚ। ਤੁਸੀਂ ਕਿਵੇਂ ਇੰਨੇ ਬਿਖੜੇ ਹਾਲਾਤਾਂ 'ਚ ਵੀ ਕਿਵੇਂ ਤੁਸੀਂ ਕਾਇਮ ਰਹਿਣਾ ਆਪਣੇ ਅਕੀਦੇ ਤੇ, ਕਿਵੇਂ ਤੁਸੀਂ ਆਪਣਾ ਆਖਰੀ ਸਵਾਸਾਂ ਨਾਲ, ਮਤਲਬ ਸਿਰ ਨਾਲੋਂ ਵੀ ਸਿੱਖੀ ਪਿਆਰੀ ਆ, ਜਾਨ ਨਾਲੋਂ ਵੀ ਸਿੱਖੀ ਪਿਆਰੀ ਆ। ਇਹੀ ਸਿੱਖ। ਹੋਰ ਬਾਕੀ ਜਿੰਨਾ ਮਰਜ਼ੀ ਜੋ ਮਰਜ਼ੀ ਬੋਲੀ ਜਾਓ, ਨਹੀਂ, ਬਸ ਸਿੱਖੀ ਪਿਆਰੀ ਹੈ, ਬਾਕੀ ਕੁਛ ਵੀ ਪਿਆਰਾ ਨਹੀਂ। ਸਿੱਖੀ ਪਿਆਰੀ ਜੇ ਹੈਗੀ ਹੈ, ਜਿਹਦੇ ਕੋਲ ਹੈਗੀ ਹੈ, ਉਹ ਬਸ ਗੁਰੂ ਦਾ ਪਿਆਰਾ ਆ। ਜਿਹੜਾ ਮੇਰੇ ਵਰਗਾ ਵਿਚਾਰਾ ਗੱਲਾਂ ਹੀ ਕਰਦਾ ਪਿਆ, ਗੱਲਾਂ ਕਰੀ ਜਾਵੇ, ਗੱਲੀਂ ਜੋਗ ਨਾ ਹੋਈ, ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਨਹੀਂ, ਗੱਲਾਂ ਕਰਨ ਵਾਲੇ ਬਥੇਰੇ ਆ, ਬਥੇਰੇ ਮਿਲਣਗੇ, ਬਥੇਰੇ ਕਰਦੇ ਨੇ ਪਏ ਆ। ਮੈਂ ਹੁਣ ਇੱਕ ਇਹਦੇ ਵਿੱਚ ਹੀ ਸਵਾਲ ਦੇ ਨਾਲ ਹੀ, ਇਹ ਨਵਾਂ ਹੀ ਸਵਾਲ ਹੈ ਤੇ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਰ ਲਿਓ। ਮੈਂ 350 ਸਾਲਾਂ ਮਨਾਉਂਦੇ ਸੀ ਪਏ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਗੁਰਪੁਰਬ। ਅਨੰਦਪੁਰ ਸਾਹਿਬ ਜਿੱਥੇ ਗੁਰਦੁਆਰਾ ਸ਼ਹੀਦ ਗੰਜ ਹੈ, ਜਿੱਥੇ ਮਹਾਰਾਜ ਦੇ ਸ਼ਹੀਦ ਦਾ ਸੰਸਕਾਰ ਹੋਇਆ ਸੀ, ਉੱਥੇ ਵੀ ਦੀਵਾਨ ਲੱਗੇ ਸੀ। ਉੱਥੇ ਜਿਹੜੇ ਜਾਂਦੇ ਸੀ ਪਏ, ਉੱਥੇ ਜਿੰਨੇ ਵੀ ਗਏ, ਪਤਾ ਨਹੀਂ ਜਿਹਨੂੰ ਵੀ ਕਹਿੰਦੇ ਸੀ ਫਲਾਣਾ ਸੰਤ ਬਾਬਾ ਫਲਾਣਾ ਸਿੰਘ ਜੀ, ਮੈਂ ਕਿਸੇ ਦਾ ਨਾਂ ਤਾਂ ਨਹੀਂ ਲੈ ਰਿਹਾ, ਮੈਨੂੰ ਯਾਦ ਵੀ ਨਹੀਂ। ਉਹ ਕਹਿੰਦੇ ਸੰਤ ਬਾਬਾ ਫਲਾਣਾ ਸਿੰਘ ਜੀ, ਇਹਨਾਂ ਦਾ ਸਤਿਕਾਰ ਕਰਨਾ ਹੈ, ਸੰਤ ਬਾਬਾ ਫਲਾਣਾ ਸਿੰਘ ਜੀ, ਇਹਨਾਂ ਦਾ ਸਤਿਕਾਰ ਕਰਨਾ ਹੈ। ਮੈਂ ਇੱਥੇ ਬੈਠਾ ਮੰਜੀ ਤੇ ਟੈਲੀਵਿਜ਼ਨ ਦੇਖਦਾ ਸੀ ਤੇ ਉੱਥੇ ਮੈਂ ਉਹ ਪ੍ਰੋਗਰਾਮ ਦੇਖ ਰਿਹਾ ਸੀ।
ਧਰਮ ਸੰਮੇਲਨ ਹੋਇਆ ਸੀ ਜਿਹੜਾ ਉੱਥੇ।
ਧਰਮ ਸੰਮੇਲਨ ਕਹਿ ਲਓ, ਜੋ ਮਰਜ਼ੀ, ਉੱਥੇ ਕੀਰਤਨ ਹੁੰਦਾ ਸੀ, ਜੋ ਵੀ ਹੈ, ਜੋ ਵੀ ਜਾਂਦੇ ਸੀ, ਉਹਨਾਂ ਦੇ ਗਲ 'ਚ ਸਰੋਪੇ ਪਾਉਂਦੇ ਸੀ।
ਸਰੋਪੇ ਪੈ ਜਾਂਦੇ।
ਉਹ ਬੜੇ ਖੁਸ਼ ਹੋ ਕੇ ਸਰੋਪੇ ਪਵਾਉਂਦੇ ਸੀ। ਜਿਨ੍ਹਾਂ ਦਾ ਸਮਾਗਮ ਹੋ ਰਿਹਾ ਹੈ, ਜੇ ਤੁਸੀਂ, ਉਹ ਨੇ ਭਾਈ, ਭਾਈ ਮੱਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਉਹ ਭਾਈ ਨੇ ਜਿਹੜੇ ਉੱਥੇ ਜਾ ਰਹੇ ਨੇ, ਉਹ ਸੰਤ ਬਾਬੇ ਨੇ। ਕੀ ਦੇਣ ਹੈ ਤੁਹਾਡੀ ਸਮਾਜ।